ਕਲਰ ਦੀ ਗੱਲ ਕਰੀਏ ਤਾਂ ਕਲਰ ਇਸ ਦੇ ਵਿੱਚ ਕਾਫੀ ਸਾਰੇ ਮਿਲ ਜਾਣਗੇ। ਮਲਟੀ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਹੈ ਇਹ, ਬਹੁਤ ਸੋਹਣਾ ਲੱਗੇਗਾ, ਮਤਲਬ ਇੱਕ ਜਿੱਦਾਂ ਪੁਰਾਣੇ ਜਿਹੇ ਕਲਚਰ ਵਾਲੀ ਲੁੱਕ ਦੇਗਾ ਅਗਰ ਅਸੀਂ ਦੁਪੱਟੇ ਤੇ ਜਾਂ ਸਿੰਪਲ ਸੂਟ ਤੇ ਵੀ ਲਗਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਫੇਰ ਆਏ ਹਾਂ ਮਲੇਰਕੋਟਲਾ ਤੇ, ਜਿੱਥੇ ਲੈ ਕੇ ਆਏ ਹਾਂ ਤੁਹਾਡੇ ਲਈ ਲੈਸਾਂ ਦਾ ਨੈਕਸਟ ਪਾਰਟ, ਕਿਉਂਕਿ ਪਹਿਲੇ ਪਾਰਟ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਬਹੁਤ ਸਾਰੇ ਮੈਸੇਜ ਵਗੈਰਾ ਆਏ, ਸੋ ਤੁਹਾਡੀ ਡਿਮਾਂਡ ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਤੋਂ ਹੈਵੀ ਲੈਸਾਂ। ਤੇ ਚਲੋ ਫਿਰ ਚੱਲਦੇ ਹਾਂ ਸ਼ਾਪ ਦੇ ਅੰਦਰ ਤੇ ਦੱਸਦੇ ਹਾਂ ਤੁਹਾਨੂੰ ਕੀ ਪ੍ਰਾਈਸ ਨੇ ਲੈਸਾਂ ਦੇ ਔਰ ਕਿੰਨੀ ਮਤਲਬ ਮੀਟਰ ਰਹੇਗੀ ਲੈਸ ਇੱਕ ਰੋਲ ਦੇ ਵਿੱਚ। ਸੋ ਆਜੋ ਜੀ, ਆਪਾਂ ਅੱਗੇ ਚੱਲ ਕੇ ਗੱਲਬਾਤ ਕਰਦੇ ਹਾਂ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਲੈਸਾਂ। ਤੇ ਸਭ ਤੋਂ ਪਹਿਲਾਂ ਆਪਾਂ ਲੈਸ ਦੇਖਦੇ ਹਾਂ ਇਹ ਵਾਲੀ, ਤੇ ਜਿਹੜੀ ਕਿ ਅਲੱਗ-ਅਲੱਗ ਤਿੰਨ ਚਾਰ ਕਲਰ ਦੇ ਵਿੱਚ ਤੁਹਾਨੂੰ ਮਿਲ ਜੇਗੀ, ਸ਼ਿਮਰ ਵਾਲੀ ਰਹੇਗੀ ਔਰ ਇਹ 60 ਰੁਪਏ ਦਾ 18 ਮੀਟਰ ਦਾ ਰੋਲ ਰਹੇਗਾ। ਸੋ ਜਿਹੜਾ ਕਿ ਨੀਅਰ ਅਬਾਊਟ ਤੁਹਾਨੂੰ 3 ਤੋਂ 4 ਰੁਪਏ ਦੇ ਵਿੱਚ ਪਰ ਮੀਟਰ ਦੇ ਹਿਸਾਬ ਨਾਲ ਮਿਲ ਜਾਏਗਾ। 60 ਰੁਪਏ ਦਾ 18 ਮੀਟਰ ਦਾ ਰੋਲ, ਜਿਹਦੇ ਕਲਰ ਤੁਹਾਨੂੰ ਮਿਲ ਜਾਣਗੇ ਸਿਲਵਰ, ਗੋਲਡਨ ਔਰ ਰੋਜ਼ ਗੋਲਡਨ, ਸਿਲਵਰ, ਪ੍ਰੋਪਰ ਸਿਲਵਰ ਮਿਲ ਜਾਏਗਾ, ਮਲਟੀ ਦੇ ਵਿੱਚ ਮਿਲ ਜਾਣਗੇ, ਉੱਪਰ ਲੱਗੇ ਹੋਏ ਨੇ, ਮਲਟੀ ਦੇ ਵਿੱਚ ਮਿਲ ਜਾਣਗੇ ਤੇ ਅਲੱਗ-ਅਲੱਗ ਕਲਰ ਤੁਹਾਨੂੰ ਇਸ ਦੇ ਵਿੱਚ ਅਵੇਲੇਬਲ ਹੋ ਜਾਣਗੇ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਇਹ ਵਾਲੀ ਲੈਸ। ਇਹਦੇ ਵਿੱਚ ਵੀ ਤੁਹਾਨੂੰ ਸਿਲਵਰ ਕਲਰ, ਗੋਲਡ ਕਲਰ ਔਰ ਰੋਜ਼ ਗੋਲਡ ਕਲਰ ਸਾਰੇ ਮਿਲ ਜਾਣਗੇ ਤੇ ਇਹ ਤੁਹਾਨੂੰ ਪਏਗਾ 90 ਰੁਪਏ ਦਾ 18 ਮੀਟਰ, ਜਿਹੜਾ ਕਿ ਨੀਅਰ ਅਬਾਊਟ ਤੁਹਾਨੂੰ 5 ਰੁਪਏ ਪਰ ਮੀਟਰ ਬੈਠ ਜਾਏਗਾ। ਸੋ ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਮਿਲ ਰਿਹਾ ਤੁਹਾਨੂੰ, ਪੂਰਾ ਰੋਲ ਲੈਣਾ ਪਏਗਾ, ਕਟਿੰਗ ਦੇ ਹਿਸਾਬ ਨਾਲ ਇੱਥੇ ਲੈਸ ਨਹੀਂ ਮਿਲੇਗੀ, ਸਾਰਾ ਰੋਲ ਲੈਣਾ ਪਏਗਾ। ਤੇ ਕਲਰ ਇਸ ਦੇ ਇਹ ਵਾਲੇ ਸਾਰੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਫੈਂਸੀ ਲੁੱਕ ਦੇ ਵਿੱਚ ਆ ਜਾਂਦੇ ਹਾਂ, ਜਿਹਦੇ ਵਿੱਚ ਸਿੱਪੀ ਦਾ ਵਰਕ ਹੋਇਆ ਹੋਇਆ ਨਾਲ ਦੀ ਨਾਲ, ਤੇ ਇਹ ਮਿਲੇਗਾ ਤੁਹਾਨੂੰ 85 ਰੁਪਏ ਦਾ 18 ਮੀਟਰ, ਜਿਹੜਾ ਕਿ ਨੀਅਰ ਅਬਾਊਟ ਤੁਹਾਨੂੰ ਉਹੀ 5 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲ ਰਿਹਾ ਤੇ ਪੂਰਾ ਰੋਲ ਲੈਣਾ ਹੋਏਗਾ, ਕਟਿੰਗ ਦੇ ਵਿੱਚ ਨਹੀਂ ਹੋਏਗਾ। ਤੇ ਬਾਕੀ ਆਪਾਂ ਡਿਜ਼ਾਈਨ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਹੋਰ ਡਿਜ਼ਾਈਨ ਮਿਲ ਜਾਣੇ ਆ ਤੇ ਕੱਲਾ ਕੱਲਾ ਆਪਾਂ ਨਹੀਂ ਦਿਖਾ ਸਕਦੇ। ਸੋ ਹੁਣ ਆਪਾਂ ਥੋੜੀ ਜਿਹੀ ਹੈਵੀ ਲੁੱਕ ਵੱਲ ਨੂੰ ਚੱਲਦੇ ਹਾਂ। ਸੋ ਉਸ ਤੋਂ ਅਗਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਸਿੱਪੀ ਦੇ ਨਾਲ ਥੋੜਾ ਜਿਹਾ ਮਿਰਰ ਵਰਕ ਦਾ ਦਿੱਤਾ ਹੋਇਆ ਇਹਨਾਂ ਨੇ। ਸੋ ਇਹ ਤੁਹਾਨੂੰ ਪੂਰਾ ਰੋਲ ਪਏਗਾ, 18 ਮੀਟਰ ਦਾ ਰੋਲ ਹੋਏਗਾ, ਜਿਹੜਾ ਕਿ ਪ੍ਰਾਈਸ ਰਹੇਗਾ ਇਸ ਦਾ 220, ਮਤਲਬ ਨੀਅਰ ਅਬਾਊਟ 12 ਰੁਪਏ ਪਰ ਮੀਟਰ ਦੇ ਹਿਸਾਬ ਦੇ ਨਾਲ ਤੁਹਾਨੂੰ ਇਹ ਮਿਲ ਜਾਣਾ ਆ। ਤੇ ਸੂਟ ਤੇ ਲੱਗੀ ਹੋਈ ਬਹੁਤ ਸੋਹਣੀ ਲੱਗੇਗੀ ਤੇ ਇਹਦੇ ਉੱਪਰ ਸੂਈ ਵੀ ਚੱਲ ਸਕਦੀ ਹੈ, ਮਿਰਰ ਦੇ ਉੱਪਰ ਸੂਈ ਵੀ ਤੁਸੀਂ ਚਲਾ ਸਕਦੇ ਹੋ ਇਸ ਦੇ ਉੱਪਰ ਈਜ਼ੀਲੀ, ਮਤਲਬ ਸੂਟ ਦੇ ਉੱਪਰ ਲੱਗ ਜਾਏਗੀ ਇਹ। ਇਹਦੇ ਵਿੱਚ ਵੀ ਕਲਰ ਤੁਹਾਨੂੰ ਸਿਲਵਰ ਜਾਂ ਗੋਲਡ ਵਗੈਰਾ ਸਾਰੇ ਮਿਲ ਜਾਣਗੇ। ਔਰ ਇਸ ਤੋਂ ਉੱਪਰ ਮਤਲਬ ਤੁਸੀਂ, ਹਾਂ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਾ ਸਕਦੇ ਹੋ। ਤੇ ਇਸ ਤੋਂ ਉੱਪਰ ਰੇਂਜ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਮਿਲ ਜੇਗੀ। ਇਹ ਬਲੈਕ ਆ ਗਈ ਸਿੱਪੀ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਵੀ ਸਿੱਪੀ ਦੇ ਵਿੱਚ ਥੋੜੀ ਵੱਡੀ ਸਿੱਪੀ ਦੇ ਨਾਲ ਝਾਲਰ ਆ ਗਈ। ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਔਰ ਅਲੱਗ-ਅਲੱਗ ਤਰ੍ਹਾਂ ਦੇ ਪ੍ਰਾਈਸ ਦੇ ਵਿੱਚ ਤੁਹਾਨੂੰ ਲੈਸਾਂ ਮਿਲ ਜਾਣਗੀਆਂ।
ਸੋ ਉਸ ਤੋਂ ਬਾਅਦ ਜੀ ਆਪਾਂ ਦੇਖਦੇ ਹਾਂ, ਨੈਟ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਆ ਲੈਸ ਤੇ ਕਲਰ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਕਿੰਨੇ ਦਾ ਮੈਮ ਪਏਗਾ ਇਹ? 230 ਦਾ 9 ਮੀਟਰ ਪਏਗਾ, ਜਿਹੜਾ ਕਿ ਨੀਅਰ ਅਬਾਊਟ ਤੁਹਾਨੂੰ ਪੈ ਜਾਏਗਾ ਇਹ, ਕਿੰਨੇ ਦਾ ਪੈ ਰਿਹਾ ਇਹ ਮੀਟਰ ਦੇ ਹਿਸਾਬ ਨਾਲ? 25 ਕੁ ਰੁਪਏ ਤੁਹਾਨੂੰ ਇਹ ਮੀਟਰ ਦੇ ਹਿਸਾਬ ਨਾਲ ਪੈ ਜਾਏਗਾ। ਤੇ ਕਲਰ ਤੁਸੀਂ ਇਹਦੇ ਦੇਖ ਸਕਦੇ ਹੋ, ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ। ਹਰ ਇੱਕ ਕਲਰ ਮਿਲੇਗਾ ਸੂਟਾਂ ਦੇ ਸ਼ੇਡ ਦੇ ਅਕੋਰਡਿੰਗ ਤੇ ਐਮਬ੍ਰੋਇਡਰੀ ਵੀ ਸਾਰਿਆਂ ਤੇ ਮੋਸਟਲੀ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਸਕਦੇ ਹੋ। ਸੋ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ, ਇਹਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਸੋ ਅਗਲਾ ਡਿਜ਼ਾਈਨ ਇਹ ਕੱਢਦੇ ਹਾਂ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਸੋ ਇਹ ਤੁਹਾਨੂੰ ਪੈ ਜਾਏਗਾ 120 ਦਾ 9 ਮੀਟਰ ਪੈ ਜਾਏਗਾ, ਜਿਹੜਾ ਕਿ ਨੀਅਰ ਅਬਾਊਟ 13 ਰੁਪਏ ਪਰ ਮੀਟਰ ਪਏਗਾ। ਬਹੁਤ ਸੋਹਣਾ ਡਿਜ਼ਾਈਨ ਆ। ਕਲਰ ਦੀ ਗੱਲ ਕਰੀਏ ਤਾਂ ਮੋਸਟਲੀ ਸਾਰੇ ਹੀ ਕਲਰ ਮਿਲ ਜਾਣੇ ਆ, ਮਲਟੀ ਵੀ ਮਿਲੇਗਾ ਇਸ ਦੇ ਵਿੱਚ ਤੇ ਬਾਕੀ ਸਾਰੇ ਹੀ ਕਲਰ ਤੁਹਾਨੂੰ ਇਸ ਦੇ ਵਿੱਚ ਅਵੇਲੇਬਲ ਨੇ ਇਹਨਾਂ ਕੋਲ। ਜਿਹੜਾ ਮਰਜ਼ੀ ਕਲਰ ਤੁਸੀਂ ਚੂਜ਼ ਕਰ ਸਕਦੇ ਹੋ, ਮਹਿੰਦੀ, ਰੈੱਡ, ਔਰ ਇਸ ਤੋਂ ਥੋੜੀ ਚੌੜਾਈ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਚੌੜਾਈ ਦੇ ਵਿੱਚ ਵੀ ਮਿਲ ਜਾਏਗਾ, ਜਿਸ ਦਾ ਰੇਟ ਥੋੜਾ ਜਿਹਾ ਹਾਈ ਰਹੇਗਾ ਮਤਲਬ ਇਸ ਨਾਲੋਂ। ਇਹ ਕਿੰਨੇ ਦਾ ਪੈ ਜਾਏਗਾ? ਇਹ 150 ਦਾ ਪੈ ਜਾਏਗਾ। ਜਿਹੜਾ ਇਹ ਸੀ 120 ਦਾ ਤੇ ਇਹ 150 ਦਾ ਪਏਗਾ। ਪੂਰਾ ਰੋਲ ਦੀ ਆਪਾਂ ਗੱਲ ਕਰ ਰਹੇ ਹਾਂ, ਪੂਰਾ ਰੋਲ ਮਿਲੇਗਾ ਤੁਹਾਨੂੰ ਇੰਨੇ ਦਾ, ਜੋ ਪ੍ਰਾਈਸ ਆਪਾਂ ਇੱਥੇ ਦੱਸ ਰਹੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਆਪਾਂ ਆ ਜਾਈਏ ਟਿਸ਼ੂ ਦੇ ਵਿੱਚ, ਔਰਗੈਂਜ਼ਾ ਟਿਸ਼ੂ ਦੇ ਵਿੱਚ ਥੋੜਾ ਚੌੜਾਈ ਦੇ ਵਿੱਚ ਹੈ, ਐਮਬ੍ਰੋਇਡਰੀ ਦਾ ਵਰਕ ਹੋਇਆ ਹੋਇਆ ਇਸ ਦੇ ਉੱਪਰ। ਔਰ ਇਸ ਦਾ ਪ੍ਰਾਈਸ ਦੀ ਗੱਲ ਕਰੀਏ 320 ਰੁਪਏ, 320 ਦਾ। ਤੇ ਮੀਟਰ ਕਿੰਨੇ ਰਹਿਣਗੇ ਮੈਮ? ਕਿੰਨੇ ਮੀਟਰ ਦੀ ਹੋਏਗੀ ਇਹ? 9 ਮੀਟਰ ਹੋਏਗਾ ਇਹ। ਨੀਅਰ ਅਬਾਊਟ 35 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲੀ ਲੈਸ ਪੈ ਰਹੀ ਆ। ਤੇ ਇਸ ਦੇ ਵਿੱਚ ਵੀ ਕਲਰ ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਦੇਖ ਸਕਦੇ ਹੋ ਕਿੰਨੀ ਵਧੀਆ ਹੈ। ਸਾਰੀ ਡਿਜ਼ਾਈਨਿੰਗ ਵੀ ਅਲੱਗ-ਅਲੱਗ ਰਹੇਗੀ ਔਰ ਕਲਰ ਵੀ ਅਲੱਗ-ਅਲੱਗ ਰਹਿਣਗੇ। ਅਗਰ ਤੁਸੀਂ ਕਿਸੇ ਕਲਰ ਨੂੰ ਮੈਚ ਕਰਕੇ ਕੋਈ ਵੀ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇਹ ਵਾਲੀ ਲੈਸ ਆ ਜਾਂਦੀ ਹੈ ਗੋਲਡਨ ਦੇ ਨਾਲ, ਥੋੜਾ ਜਿਹਾ ਕਰੋਸ਼ੀਏ ਟਾਈਪ ਵਰਕ ਕੀਤਾ ਹੋਇਆ ਜਿੱਦਾਂ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਰੋਸ਼ੀਏ ਦਾ ਵਰਕ ਕੀਤਾ ਹੋਇਆ ਗੋਲਡਨ ਦੇ ਨਾਲ। 120 ਦਾ ਇਹ ਨੀਅਰ ਅਬਾਊਟ ਕਿੰਨੇ ਮੀਟਰ ਰਹੇਗਾ ਮੈਮ? 9 ਮੀਟਰ, 9 ਮੀਟਰ, ਜਿਹੜਾ ਕਿ ਨੀਅਰ ਅਬਾਊਟ 13 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣਾ ਇਹ। 9 ਮੀਟਰ ਦਾ ਰੋਲ ਰਹੇਗਾ ਪੂਰਾ ਔਰ ਕਲਰ ਇਸ ਦੇ ਵਿੱਚ ਤੁਹਾਨੂੰ ਸਾਰੇ ਹੀ ਮਿਲ ਜਾਣਗੇ। ਦੇਖ ਸਕਦੇ ਹੋ ਤੁਸੀਂ ਕਲਰ ਔਰ ਡਿਜ਼ਾਈਨ ਵੀ ਅਲੱਗ-ਅਲੱਗ। ਇਹ ਵੈਲਵਟ ਦਾ ਕੰਮ ਹੋਇਆ ਹੋਇਆ ਗੋਲਡਨ ਦੇ ਨਾਲ। ਸੋ ਤੁਸੀਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਲੈ ਸਕਦੇ। ਸੋ ਉਸ ਤੋਂ ਬਾਅਦ ਥੋੜੀ ਫੈਂਸੀ ਲੁੱਕ ਦੇ ਵਿੱਚ ਆਪਾਂ ਹੋਰ ਆ ਜਾਂਦੇ ਹਾਂ ਜੀ। ਇਹ ਵਾਲੀ ਲੈਸ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗਦੀ ਹੈ ਸੂਟ ਦੇ ਉੱਪਰ ਲਗਾਈ ਹੋਈ, ਬਹੁਤ ਸੋਹਣੀ ਲੁੱਕ ਦੇਗੀ। ਔਰ ਇਹ ਤੁਹਾਨੂੰ 9 ਮੀਟਰ ਪਏਗੀ 210 ਦੀ, ਜਿਹੜੀ ਕਿ ਪਰ ਮੀਟਰ ਹਿਸਾਬ ਦੇ ਨਾਲ ਤੁਹਾਨੂੰ ਪੈ ਰਹੀ ਹੈ ਇਹ 23 ਰੁਪਏ ਪਰ ਮੀਟਰ ਪੈ ਰਹੀ ਆ। ਬਹੁਤ ਸੋਹਣੀ ਲੁੱਕ ਦੇਗੀ। ਕਲਰ ਦੀ ਗੱਲ ਕਰੀਏ ਤਾਂ ਕਲਰ ਇਸ ਦੇ ਵਿੱਚ ਕਾਫੀ ਸਾਰੇ ਮਿਲ ਜਾਣਗੇ। ਮਲਟੀ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਹੈ ਇਹ।
ਜਿਹੜਾ ਕਿ 210 ਦਾ 9 ਮੀਟਰ ਦਾ ਰੋਲ ਰਹੇਗਾ। ਬਾਕੀ ਸਿਲਵਰ ਮਿਲ ਜਾਏਗਾ ਇਹਦੇ ਵਿੱਚ ਕਲਰ, ਗੋਲਡਨ, ਮਲਟੀ, ਤਿੰਨ ਕਲਰ ਦੇ ਵਿੱਚ ਮੋਸਟਲੀ ਅਵੇਲੇਬਲ ਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅਗਲੇ ਪਾਰਟ ਵੱਲ ਨੂੰ, ਜਿਹੜੀ ਕਿ ਹੈਗੀ ਆ ਤੁਹਾਨੂੰ ਪੱਖੀ ਵਾਲੀ ਥੋੜੀ ਲੈਸ।
18 ਮੀਟਰ 150।
ਓਕੇ, 150 ਦੀ 18 ਮੀਟਰ ਦਾ ਰੋਲ, 150 ਦੀ ਪਏਗੀ ਇਹ ਤੁਹਾਨੂੰ। ਇਹ ਵਾਲੀ ਇਸ ਦੀ ਡਿਜ਼ਾਈਨਿੰਗ ਰਹੇਗੀ, ਜਿਹੜੀ ਕਿ 8 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਤੁਹਾਨੂੰ ਇੱਥੇ ਮਿਲ ਜਾਏਗੀ। ਔਰ ਕਲਰ ਇਸ ਦੇ ਵਿੱਚ ਵੀ ਗੋਲਡਨ, ਸਿਲਵਰ ਤੁਸੀਂ ਲੈ ਸਕਦੇ ਹੋ, ਰੋਜ਼ ਗੋਲਡ ਵੀ ਲੈ ਸਕਦੇ ਹੋ ਇਸ ਦੇ ਵਿੱਚ ਤੁਸੀਂ। ਗੋਲਡਨ ਵੀ ਤਿੰਨ ਤਰ੍ਹਾਂ ਦੇ ਆ। ਓਕੇ, ਤਿੰਨ ਡਿਜ਼ਾਈਨ ਹੈ ਇਸ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ, ਤਿੰਨੋਂ ਡਿਜ਼ਾਈਨ ਇਹ ਵਾਲੇ ਤਿੰਨ ਡਿਜ਼ਾਈਨ ਨੇ ਜਿਹੜੇ ਕਿ ਮਿਲ ਜਾਣਗੇ ਤੁਹਾਨੂੰ। ਉਸ ਤੋਂ ਬਾਅਦ ਇਹ ਵਾਲੀ ਆ ਗਈ ਲੈਸ, ਬਹੁਤ ਸੋਹਣੀ ਹੈ, ਚੁੰਨੀਆਂ ਵਗੈਰਾ ਤੇ ਲੱਗੀ ਹੋਈ, ਦੁਪੱਟਿਆਂ ਤੇ ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈ, ਜਿਸ ਦਾ ਪ੍ਰਾਈਸ ਰਹੇਗਾ 140 ਦਾ 18 ਮੀਟਰ, ਜਿਹੜੀ ਕਿ ਪਰ ਮੀਟਰ ਹਿਸਾਬ ਦੇ ਨਾਲ ਤੁਹਾਨੂੰ 7.5 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਪਏਗੀ। ਬਹੁਤ ਵਧੀਆ ਹੈ ਔਰ ਦੁਪੱਟੇ ਵਗੈਰਾ ਤੇ ਲੱਗੀ ਹੋਈ ਅਲੱਗ ਹੀ ਲੁੱਕ ਦੇਵੇਗੀ। ਸੋ ਇਹ ਵੀ ਉਸ ਦੇ ਵਿੱਚ ਹੀ ਨੇ, ਸਾਰੀਆਂ ਅਲੱਗ-ਅਲੱਗ ਕਲਰ ਨੇ। ਇਹ ਹੈਗੀ ਆ 160 ਦਾ 9 ਮੀਟਰ, ਬਹੁਤ ਸੋਹਣਾ ਲੱਗੇਗਾ, ਮਤਲਬ ਇੱਕ ਜਿੱਦਾਂ ਪੁਰਾਣੇ ਜੇ ਕਲਚਰ ਵਾਲੀ ਲੁੱਕ ਦੇਗਾ। ਅਗਰ ਅਸੀਂ ਦੁਪੱਟੇ ਤੇ ਜਾਂ ਸਿੰਪਲ ਸੂਟ ਤੇ ਵੀ ਲਗਾ ਕੇ ਤਿਆਰ ਕਰਦੇ ਹਾਂ ਤਾਂ ਬਹੁਤ ਸੋਹਣੀ ਲੁੱਕ ਦੇਗਾ। 160 ਦਾ 9 ਮੀਟਰ ਔਰ 17 ਰੁਪਏ ਪਰ ਮੀਟਰ, ਔਰ ਨੀਅਰ ਅਬਾਊਟ ਇਹ 17 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਤੁਹਾਨੂੰ ਪੈ ਜਾਏਗੀ। ਇਹਦੇ ਵਿੱਚ ਤੁਹਾਨੂੰ ਰੋਜ਼ ਗੋਲਡ, ਸਿਲਵਰ ਔਰ ਗੋਲਡਨ ਇਹ ਵਾਲੇ ਕਲਰ ਮਿਲ ਜਾਣਗੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲੇ ਤਿੰਨ ਮੁੱਖ ਕਲਰ ਨੇ ਜਿਹੜੇ ਇਹਦੇ ਮਿਲ ਜਾਣਗੇ ਤੁਹਾਨੂੰ। ਇਸ ਤੋਂ ਬਾਅਦ ਇਹ ਵਾਲੀ ਪੱਖੀ ਦੀ ਗੱਲ ਕਰੀਏ ਤਾਂ ਥੋੜੇ ਫੈਂਸੀ ਦੇ ਵਿੱਚ ਅੱਗੇ ਆ ਜਾਈਏ ਆਪਾਂ। ਇਹ ਵੀ 9 ਮੀਟਰ ਦਾ ਰੋਲ ਰਹੇਗਾ, ਜਿਹੜਾ ਕਿ ਰਹੇਗਾ ਕਿੰਨੇ ਦਾ ਮੈਮ? 240 ਦਾ। 240 ਦਾ 9 ਮੀਟਰ, ਜਿਹੜਾ ਕਿ ਪਰ ਮੀਟਰ ਹਿਸਾਬ ਨਾਲ ਤੁਹਾਨੂੰ 26 ਰੁਪਏ ਪਰ ਮੀਟਰ ਹਿਸਾਬ ਨਾਲ ਬੈਠ ਜਾਣਾ ਆ। ਬਹੁਤ ਸੋਹਣਾ ਲੱਗੇਗਾ ਅਗਰ ਆਪਾਂ ਇਹਨੂੰ ਸੂਟ ਦੇ ਉੱਪਰ ਵੀ ਲਗਾਉਂਦੇ ਆ, ਘੇਰੇ ਦੇ ਉੱਪਰ ਲਗਾ ਸਕਦੇ ਆ, ਦੁਪੱਟਿਆਂ ਦੇ ਉੱਪਰ ਲਗਾ ਸਕਦੇ ਆ। ਔਰ ਨੈਕਸਟ ਸਮੋਸਾ ਲੁੱਕ ਦੇ ਵਿੱਚ ਬਹੁਤ ਸੋਹਣੀ ਸਿੰਪਲ ਸੋਬਰ ਜਿਹੀ ਹੈ ਲੈਸ, ਜਿਹੜੀ ਕਿ 9 ਮੀਟਰ 120 ਰੁਪਏ ਦੀ ਪਏਗੀ ਤੁਹਾਨੂੰ। ਬਹੁਤ ਵਧੀਆ ਪ੍ਰਾਈਸ ਹੈ ਔਰ ਬਹੁਤ ਵਧੀਆ ਲੈਸ ਹੈ, 9 ਮੀਟਰ 120 ਰੁਪਏ ਦੀ ਪਏਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਕ੍ਰਸ਼ ਲੈਸ ਦੀ, ਜਿਹਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਆ, ਦੁਪੱਟੇ ਵਗੈਰਾ ਤੇ ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈ। ਤੇ ਇਹਦੇ ਵਿੱਚ ਵੀ ਤੁਸੀਂ ਜਿੰਨੀ ਮਰਜ਼ੀ ਇਹਦੀ ਹੈਗੀ ਹੈ ਵਿੱਥ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਸਿੰਪਲ ਵਿੱਥ ਦੀ ਗੱਲ ਕਰਦੇ ਹਾਂ, ਜਿਹੜੀ ਕਿ 120 ਰੁਪਏ ਦੀ 18 ਮੀਟਰ ਦਾ ਤੁਹਾਨੂੰ ਰੋਲ ਪੈਣਾ ਆ। ਬਹੁਤ ਵਧੀਆ ਪ੍ਰਾਈਸ ਤੇ ਬਹੁਤ ਵਧੀਆ ਲੈਸ ਹੈ, ਸੋ ਤੁਸੀਂ ਲੈ ਸਕਦੇ ਹੋ ਇਹ। Then ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਹੋਰ ਚੌੜਾਈ ਵੱਧ ਜਾਂਦੀ ਹੈ ਤੇ ਗੱਲ ਕਰੀਏ 160 ਰੁਪਏ ਦਾ 18 ਮੀਟਰ ਦਾ ਰੋਲ ਪੈਣਾ ਹੈ ਤੁਹਾਨੂੰ, ਜਿਹਦੇ ਉੱਪਰ ਥੋੜੀ ਡਿਜ਼ਾਈਨਿੰਗ ਡਿਫਰੈਂਟ ਆ ਗਈ। ਔਰ ਕਲਰ ਦੀ ਗੱਲ ਕਰੀਏ, ਸਿਲਵਰ, ਗੋਲਡਨ, ਰੋਜ਼ ਗੋਲਡਨ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ।
ਨੈਕਸਟ ਆਪਾਂ ਦੇਖੀਏ ਤਾਂ ਇਹ ਪਏਗਾ 180 ਦਾ 9 ਮੀਟਰ ਦਾ ਰੋਲ, ਤੇ ਇਹ ਥੋੜੀ ਜਿਹੀ ਹੋਰ ਇਸ ਦੀ ਚੌੜਾਈ ਹੈ ਜਿਹੜੀ ਉਹ ਵਧਾ ਦਿੱਤੀ ਗਈ ਆ। ਜਿੰਨਾ ਤੁਸੀਂ ਲੈਣਾ ਚਾਹੋ ਉਨੀ ਚੌੜਾਈ ਦੇ ਵਿੱਚ ਲੈ ਸਕਦੇ ਹੋ। Then ਉਸ ਤੋਂ ਬਾਅਦ 220 ਰੁਪਏ ਦੀ 18 ਮੀਟਰ ਆਏਗੀ, ਜਿਹਦੇ ਉੱਪਰ ਮਤਲਬ ਥੋੜਾ ਸਿੱਪੀ ਦਾ ਵਰਕ ਲੱਗ ਗਿਆ, ਤਾਂ ਕਰਕੇ ਇਸ ਦਾ ਪ੍ਰਾਈਸ ਵਧ ਗਿਆ। ਔਰ ਮਿਲ ਵੀ ਤੁਹਾਨੂੰ 18 ਮੀਟਰ ਰਹੀ ਹੈ ਇਹ, ਨੀਅਰ ਅਬਾਊਟ ਦੋ ਦੁਪੱਟਿਆਂ ਦੀ, ਤੇ ਜਿਹਦੇ ਵਿੱਚ ਸਿੱਪੀ ਦਾ ਵਰਕ ਹੋ ਗਿਆ ਔਰ ਨੀਅਰ ਅਬਾਊਟ 12 ਜਾਂ 13 ਰੁਪਏ ਦੀ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਬੈਠਣੀ ਆ। Then ਉਸ ਤੋਂ ਬਾਅਦ 320 ਰੁਪਏ ਦੀ ਆਉਂਦੀ ਹੈ ਜੀ 18 ਮੀਟਰ ਦੀ, ਤੇ ਇਸ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਔਰ ਚੌੜਾਈ ਦੇਖ ਸਕਦੇ ਹੋ ਕਿੰਨੀ ਵਧੀਆ। ਕ੍ਰਸ਼ ਗੋਟਾ ਕਿਹਾ ਜਾਂਦਾ ਇਸ ਨੂੰ, ਕ੍ਰਸ਼ ਲੈਸ ਕਹਿੰਦੇ ਆ ਆਪਾਂ। ਦੁਪੱਟਿਆਂ ਤੇ ਲੱਗੀ ਬਹੁਤ ਸੋਹਣੀ ਲੱਗਦੀ ਹੈ। Then ਉਸ ਤੋਂ ਬਾਅਦ 210 ਰੁਪਏ ਦੀ 9 ਮੀਟਰ ਆ ਜਾਣੀ ਹੈ, ਜਿਹਦੇ ਵਿੱਚ ਮਤਲਬ ਗੋਟੇ ਦੇ ਨਾਲ ਨਾਲ ਉਸ ਦੇ ਵਿੱਚ ਥੋੜੀ ਸਿੱਪੀ ਦਾ ਵੀ ਕੰਮ ਕੀਤਾ ਗਿਆ, ਜਿਹੜੀ ਕਿ ਨੀਅਰ ਅਬਾਊਟ ਤੁਹਾਨੂੰ 23 ਤੋਂ 24 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਬੈਠ ਜਾਣੀ ਹੈ। ਆ ਵੀ ਕਰਦੇ ਕ੍ਰਸ਼ ਤੇ। ਔਰ ਕ੍ਰਸ਼ ਦੇ ਵਿੱਚ ਹੀ 210 ਰੁਪਏ ਦੀ 9 ਮੀਟਰ ਇਹ ਵਾਲਾ ਡਿਜ਼ਾਈਨ ਵੀ ਮਿਲ ਜਾਏਗਾ। ਬਹੁਤ ਵਧੀਆ ਡਿਜ਼ਾਈਨ ਹੈ, ਜਿਹਦੇ ਵਿੱਚ ਮਤਲਬ ਨੀਚੇ ਗੋਟੇ ਨੂੰ ਇੱਕ ਗੁੰਦਵਾ ਡਿਜ਼ਾਈਨ ਦਿੱਤਾ ਗਿਆ। ਉੱਪਰ ਵੀ ਦੇਖ ਸਕਦੇ ਹੋ ਬਹੁਤ ਵਧੀਆ ਡਿਜ਼ਾਈਨ ਦਿੱਤਾ ਗਿਆ। ਇੱਕ ਵਾਰ ਵਿਜ਼ਿਟ ਕਰਕੇ ਦੇਖੋਗੇ ਤਾਂ, ਅਗਰ ਤੁਸੀਂ ਆਪਣੇ ਅੱਖਾਂ ਨਾਲ ਡਿਜ਼ਾਈਨ ਦੇਖੋਗੇ ਤਾਂ ਬਹੁਤ ਸੋਹਣੇ ਲੱਗਣੇ ਆ। ਸੋ ਇਹ 210 ਰੁਪਏ ਦਾ 9 ਮੀਟਰ ਪੈ ਜਾਣਾ ਹੈ ਤੁਹਾਨੂੰ। ਲਓ ਜੀ, ਉਸ ਤੋਂ ਬਾਅਦ ਆ ਗਿਆ ਕਿਰਨ ਗੋਟਾ, ਜਿਹੜਾ ਕਿ ਆਪਣੇ ਪੁਰਾਣੇ ਮੰਮੀਆਂ ਟਾਈਮ ਬਹੁਤ ਫੇਮਸ ਸੀਗਾ ਤੇ ਹੁਣ ਵੀ ਇਹ ਦੁਬਾਰਾ ਟ੍ਰੈਂਡ ਦੇ ਵਿੱਚ ਆ ਗਿਆ। 150 ਦਾ 9 ਮੀਟਰ ਤੇ ਦੁਪੱਟਿਆਂ ਤੇ ਲੱਗਿਆ। ਜਾਗੋ ਵਗੈਰਾ ਦੇ ਸੂਟ ਅਗਰ ਤੁਸੀਂ ਰੈਡੀ ਕਰਦੇ ਹੋ ਤਾਂ ਬਹੁਤ ਸੋਹਣਾ ਲੱਗਦਾ। ਨੀਅਰ ਅਬਾਊਟ 16 ਤੋਂ 17 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਰਿਹਾ। ਔਰ ਇਸ ਦੇ ਵਿੱਚ ਡਿਜ਼ਾਈਨ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਮਿਲ ਜਾਣਗੇ। ਇਹ ਵੀ 150 ਦਾ 9 ਮੀਟਰ ਪੈਣਾ ਹੈ ਤੁਹਾਨੂੰ। ਬਹੁਤ ਸੋਹਣਾ ਡਿਜ਼ਾਈਨ, ਕਲਰ ਵੀ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ। ਸਿਲਵਰ ਚਾਹੀਦਾ ਸਿਲਵਰ ਮਿਲ ਜਾਏਗਾ, ਰੋਜ਼ ਗੋਲਡ ਚਾਹੀਦਾ ਉਹ ਮਿਲ ਜਾਏਗਾ, ਗੋਲਡਨ ਚਾਹੀਦਾ ਉਹ ਮਿਲ ਜਾਏਗਾ। Then ਉਸ ਤੋਂ ਬਾਅਦ ਇਹ ਵਾਲਾ ਆ ਗਿਆ। ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਜ਼ਿਆਦਾ ਆ ਔਰ ਚੌੜਾਈ ਦੇਖੋ, ਉੱਪਰ ਜੋ ਡਿਜ਼ਾਈਨ ਬਣਾਇਆ ਗਿਆ ਉਸ ਦੀ ਚੌੜਾਈ ਦੇਖੋ ਕਿੰਨੀ ਸੋਹਣੀ ਤੇ ਕਿੰਨੀ ਫਿਨਿਸ਼ਿੰਗ ਨਾਲ ਕੀਤੀ ਗਈ ਹੈ। 250 ਦਾ 18 ਮੀਟਰ ਪੈ ਜਾਣਾ ਹੈ ਤੁਹਾਨੂੰ, ਜਿਹੜਾ ਕਿ ਨੀਅਰ ਅਬਾਊਟ ਤੁਹਾਨੂੰ ਪੈ ਜਾਏਗਾ ਇਹ 13.5 ਰੁਪਏ, 13 ਜਾਂ 14 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣਾ ਆ। ਉਸ ਤੋਂ ਬਾਅਦ ਸਿੱਪੀ ਦੇ ਨਾਲ ਡਿਜ਼ਾਈਨਿੰਗ ਦਿੱਤੀ ਗਈ ਹੈ ਜੀ। ਸਿੱਪੀ ਦੇਖ ਸਕਦੇ ਹੋ, ਉੱਪਰ ਚੌੜਾਈ ਕਿੰਨੀ ਸੋਹਣੀ ਕੀਤੀ ਗਈ ਹੈ। ਔਰ ਇਹ ਤੁਹਾਨੂੰ ਪੈ ਜਾਏਗਾ 310 ਦਾ 18 ਮੀਟਰ, ਜਿਹੜਾ ਕਿ ਨੀਅਰ ਅਬਾਊਟ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ 17 ਤੋਂ 18 ਰੁਪਏ ਪਰ ਮੀਟਰ ਪੈ ਜਾਣਾ ਆ। ਸੋ ਇਹ ਹੈਗੇ ਨੇ ਜੀ ਕਿਰਨ ਗੋਟੇ ਦੇ ਡਿਜ਼ਾਈਨ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਤੇ ਕਲਰ ਤੁਹਾਨੂੰ ਇਹਨਾਂ ਦੇ ਵਿੱਚ ਅਲੱਗ-ਅਲੱਗ ਮਿਲ ਜਾਣਗੇ। ਲਓ ਜੀ, ਉਸ ਤੋਂ ਬਾਅਦ ਅਗਲੇ ਡਿਜ਼ਾਈਨ ਹੈਗੇ ਨੇ, ਇਹ ਥੋੜਾ ਚੌੜਾਈ ਦੇ ਵਿੱਚ ਆ, ਮਤਲਬ ਸਿੰਪਲ ਜਿਹਾ ਤੁਸੀਂ ਸੂਟ ਬਣਾਉਣਾ ਜਾਂ ਕਿਸੇ ਨੂੰ ਘੱਟ ਬਜਟ ਦੇ ਵਿੱਚ ਸੂਟ ਰੈਡੀ ਕਰਕੇ ਦੇਣਾ, ਜਿਹੜਾ ਕਿ 280 ਰੁਪਏ ਦਾ ਤੁਹਾਨੂੰ ਪੈ ਜਾਣਾ ਹੈ 9 ਮੀਟਰ, ਨੀਅਰ ਅਬਾਊਟ 31 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈ ਜਾਣਾ ਆ। ਸੋ ਬਹੁਤ ਵਧੀਆ ਡੀਲ ਆ, ਸਪੈਸ਼ਲੀ ਫਾਰ ਬੁਟੀਕ ਲਈ। ਤੇ ਉਸ ਤੋਂ ਬਾਅਦ ਇਹ ਹੈਵੀ ਲੈਸ ਆ ਗਈ। ਇਹ ਤਾਂ ਰੋਲ ਹੀ ਬਹੁਤ ਹੈਵੀ ਆ ਚੱਕਣ ਦੇ ਵਿੱਚ, ਸੋ ਲੁੱਕ ਦੇਖ ਸਕਦੇ ਹੋ ਤੁਸੀਂ, ਕਿੰਨਾ ਵਧੀਆ ਨਲਕੀ ਦਾ ਔਰ ਮੋਤੀ ਦਾ ਕੰਮ ਹੋਇਆ ਹੋਇਆ ਲੈਸ ਦੇ ਉੱਪਰ। ਸ਼ਾਇਦ ਥੋੜਾ ਜਿਹਾ ਹਨੇਰਾ ਪੈ ਰਿਹਾ, ਬਟ ਬਹੁਤ ਸੋਹਣੀ ਲੈਸ ਹੈ ਤੇ ਜਿਹੜੀ ਕਿ ਤੁਹਾਨੂੰ ਪੈ ਜਾਏਗੀ 530 ਰੁਪਏ ਦੀ 9 ਮੀਟਰ, ਨੀਅਰ ਅਬਾਊਟ 58 ਰੁਪਏ ਪਰ ਮੀਟਰ ਪੈ ਜਾਣੀ ਹੈ, ਜਿਹੜੀ ਕਿ ਬੁਟੀਕ ਦੇ ਉੱਪਰ ਆਪਾਂ ਗੱਲ ਕਰੀਏ ਤਾਂ 150 200 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਆਰਾਮ ਨਾਲ ਤੁਹਾਨੂੰ ਲਗਾ ਕੇ ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਮਿਲ ਜਾਏਗਾ ਤੁਹਾਨੂੰ ਅਲੱਗ-ਅਲੱਗ। ਔਰ ਉਸ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ, ਸਿੰਪਲ ਤੇ ਸੋਬਰ ਜਿਹਾ, ਜਿਸ ਦਾ ਪ੍ਰਾਈਸ ਦੀ ਗੱਲ ਕਰੀਏ ਤਾਂ ਨੀਅਰ ਅਬਾਊਟ 170 ਰੁਪਏ ਦਾ 9 ਮੀਟਰ ਪੈ ਜਾਣਾ ਆ। ਬਹੁਤ ਸੋਹਣਾ ਸਿੰਪਲ ਜਿਹਾ ਹੈਗਾ ਆ, ਲੁੱਕ ਹੈਗੀ ਆ ਗੋਟੇ ਦੀ, ਜਿਹੜਾ ਕਿ ਨੀਅਰ ਅਬਾਊਟ 18 ਤੋਂ 19 ਰੁਪਏ ਪਰ ਮੀਟਰ ਹਿਸਾਬ ਨਾਲ ਤੁਹਾਨੂੰ ਪਏਗਾ। ਬਹੁਤ ਸੋਹਣਾ ਡਿਜ਼ਾਈਨ ਆ। ਕਲਰ ਇਸ ਦੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ। ਰੋਲ ਚੱਕਣ ਦੇ ਵਿੱਚ ਹੀ ਬਹੁਤ ਹੈਵੀ ਆ, ਸੂਟਾਂ ਤੇ ਲਗਾ ਕੇ ਬਹੁਤ ਸੋਹਣੀ ਹੈਵੀ ਜਿਹੀ ਲੁੱਕ ਦੇਣਗੇ। ਜਿੱਦਾਂ ਕਿ ਹੈਂਡ ਵਰਕ ਕਾਫੀ ਕਸਟਮਰ ਕਹਿੰਦੇ ਨੇ ਕਿ ਮਹਿੰਗਾ ਪੈ ਜਾਂਦਾ ਹੈ, ਤਾਂ ਤੁਸੀਂ ਇਦਾਂ ਦੀਆਂ ਲੈਸਾਂ ਲਗਾ ਕੇ, ਇੱਕ ਹੈਂਡ ਵਰਕ ਦੀਆਂ ਲੈਸਾਂ ਲਗਾ ਕੇ ਆਪਣੇ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਵਾਲੀ ਦੇਖ ਸਕਦੇ ਹੋ, ਜਿਹੜੀ ਕਿ 270 ਰੁਪਏ ਦੀ 9 ਮੀਟਰ ਪਏਗੀ। ਤੇ ਕਲਰ ਇਸ ਦੇ ਵਿੱਚ ਉਹੀ ਤੁਹਾਨੂੰ ਬਲੈਕ ਵੀ ਮਿਲ ਜਾਏਗਾ, ਰੋਜ਼ ਗੋਲਡ, ਗੋਲਡ, ਜਿਹੜਾ ਕਿ 30 ਰੁਪਏ ਪਰ ਮੀਟਰ ਹਿਸਾਬ ਨਾਲ ਪਏਗਾ ਤੁਹਾਨੂੰ। ਕਲਰ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ। ਔਰ ਬਲੈਕ ਕਲਰ ਵੀ ਬਹੁਤ ਸੋਹਣਾ ਲੱਗਦਾ ਹੈ, ਬਲੈਕ ਕਲਰ ਵੀ ਦੇਖ ਸਕਦੇ ਹੋ, ਬਲੈਕ ਕਲਰ ਵੀ ਮਿਲ ਜਾਏਗਾ ਇਸ ਦੇ ਵਿੱਚ ਹੀ ਤੁਹਾਨੂੰ। ਸੋ ਉਸ ਤੋਂ ਬਾਅਦ ਆਪਾਂ ਹੋਰ ਹੈਵੀ ਦੇਖਦੇ ਜਾਂਦੇ ਹਾਂ ਜੀ। ਬਲੈਕ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਬਹੁਤ ਹੈਵੀ ਰੋਲ ਨੇ ਬਲੈਕ ਦੇ ਵਿੱਚ। ਇਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਔਰ ਅਗਰ ਕਈ ਕਸਟਮਰ ਕਹਿੰਦੇ ਆ ਕਿ ਇਹ ਲੱਗਣਗੀਆਂ ਕਿੱਦਾਂ, ਸਿਲਾਈ ਸੂਈ ਦਾ ਕੰਮ ਹੈ ਜਾਂ ਨਾ, ਇਹਨਾਂ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਮੋਸਟਲੀ ਥੋੜੀ ਥੋੜੀ ਨੈਟ ਛੱਡੀ ਹੁੰਦੀ ਹੈ, ਥੋੜਾ ਥੋੜਾ ਕੱਪੜਾ ਛੱਡਿਆ ਹੁੰਦਾ, ਜਿਹੜਾ ਕਿ ਬੰਨ ਪੈਰ ਵਾਲਾ ਹੁੰਦੀ ਹੈ ਜਿਹੜੀ ਮਸ਼ੀਨ, ਇੱਕ ਪੈਰ ਸਾਈਡ ਦਾ ਪੈਰ ਲਗਾ ਕੇ ਤੁਸੀਂ ਈਜ਼ੀਲੀ ਆਪਣੇ ਸੂਟ ਤੇ ਇਹਨੂੰ ਲਗਾ ਸਕਦੇ ਹੋ। ਔਰ ਉਸ ਤੋਂ ਬਾਅਦ ਬਲੈਕ ਦੇ ਵਿੱਚ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ ਲੈਸਾਂ। ਇਹ ਦੇਖੋ, ਇਹ ਦੇਖ ਸਕਦੇ ਹੋ ਤੁਸੀਂ, ਪੂਰਾ ਕ੍ਰਿਸਟਲ ਦੀ ਤਰ੍ਹਾਂ ਵਰਕ ਹੋਇਆ ਹੋਇਆ ਤੇ ਸੂਟ ਤੇ ਲਗਾਈ ਹੋਈ ਵੀ ਬਹੁਤ ਸੋਹਣੀ ਲੁੱਕ ਦੇਗੀ, ਜਿਹੜਾ ਕਿ 180 ਰੁਪਏ ਦਾ 9 ਮੀਟਰ ਪੈ ਜਾਣਾ ਹੈ ਤੁਹਾਨੂੰ, 20 ਰੁਪਏ ਪਰ ਮੀਟਰ ਹਿਸਾਬ ਨਾਲ ਤੁਹਾਨੂੰ ਪਏਗਾ। ਔਰ ਲਗਾਉਣਾ ਵੀ ਈਜ਼ੀ ਆ, ਆਲੇ ਦੁਆਲੇ ਦੇ ਛੱਡੀ ਹੁੰਦੀ ਹੈ ਥੋੜੀ ਥੋੜੀ ਨੈਟ। ਔਰ ਕਲਰ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਕਲਰ ਮਿਲ ਜਾਣੇ ਆ। ਇਹ ਦੇਖੋ ਤੁਸੀਂ, ਮਲਟੀ ਕਲਰ ਕਿੰਨਾ ਸੋਹਣਾ ਲੱਗਦਾ ਹੈ, ਸੂਟ ਤੇ ਲਗਾਇਆ ਇੱਕ ਅਲੱਗ ਹੀ ਲੁੱਕ ਦਵੇਗਾ। ਸੋ ਤੁਹਾਡਾ ਕਸਟਮਰ ਵੀ ਖੁਸ਼ ਹੋ ਜਾਏਗਾ ਜਿਸ ਨੂੰ ਵੀ ਲਗਾ ਕੇ ਦਵੋਗੇ ਤੁਸੀਂ। ਔਰ ਇਹਨਾਂ ਦੇ ਵੀ ਰੇਟ ਦੀ ਗੱਲ ਕਰੀਏ ਤਾਂ ਚੌੜਾਈ ਦੇ ਹਿਸਾਬ ਨਾਲ ਵੱਧਦੇ ਜਾਣੇ ਨੇ, ਜਿੱਦਾਂ ਕਿ ਇਹ ਥੋੜੀ ਜ਼ਿਆਦਾ ਚੌੜਾਈ ਆ ਗਈ ਮਲਟੀ ਦੇ ਵਿੱਚ, ਜਿਹੜੀ ਕਿ ਤੁਹਾਨੂੰ ਪਏਗੀ 240 ਦੀ 9 ਮੀਟਰ ਪਏਗੀ। ਔਰ ਉਸ ਤੋਂ ਬਾਅਦ ਕੱਲੀ ਸਿਲਵਰ ਵੀ ਮਿਲ ਜਾਏਗਾ, ਗੋਲਡ ਵੀ ਮਿਲ ਜਾਏਗਾ, ਰੋਜ਼ ਗੋਲਡ ਵੀ ਪੈ ਜਾਏਗਾ। ਨੀਅਰ ਅਬਾਊਟ 26 ਤੋਂ 27 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲੀ ਪੈ ਜਾਣੀ ਹੈ। ਔਰ ਉਸ ਤੋਂ ਬਾਅਦ ਇਹ ਦੇਖ ਸਕਦੇ ਹੋ ਤਾਂ ਬਹੁਤ ਹੀ ਜ਼ਿਆਦਾ ਹੈਵੀ ਆ, ਜਿਹੜੀ ਕਿ ਨੀਅਰ ਅਬਾਊਟ ਕਿੰਨੇ ਦੀ ਲਿਖਿਆ ਹੋਇਆ ਇਹਨਾਂ ਨੇ, ਓਕੇ, 690 ਦਾ 9 ਮੀਟਰ, ਬਹੁਤ ਜ਼ਿਆਦਾ ਹੈਵੀ ਲੈਸ ਹੈ ਤੇ ਇਹ ਤੁਹਾਨੂੰ 76 ਤੋਂ 77 ਰੁਪਏ ਦੀ ਪਰ ਮੀਟਰ ਪੈ ਜਾਏਗੀ ਔਰ ਬਹੁਤ ਸੋਹਣੀ ਲੱਗੇਗੀ ਸੂਟ ਦੇ ਉੱਤੇ ਲੱਗੀ। ਜਿਹੜੇ ਕਸਟਮਰ ਕਹਿੰਦੇ ਆ ਕਿ ਹੈਂਡ ਵਰਕ ਜ਼ਿਆਦਾ ਕੋਸਟਲੀ ਪੈਂਦਾ ਆ, ਸੋ ਇਹ ਲੈਸ ਲਗਾ ਕੇ ਆਪਣਾ ਸੂਟ ਰੈਡੀ ਕਰ ਸਕਦੇ ਆ। ਤੇ ਸਾਰੇ ਤੁਹਾਨੂੰ ਪੁੱਛਣਗੇ ਜ਼ਰੂਰ ਕਿ ਤੁਸੀਂ ਲੈਸ ਕਿੱਥੋਂ ਲੈ ਕੇ ਲਾਈ ਆ, ਤੇ ਫਿਰ ਤੁਸੀਂ ਕਹਿਣਾ ਕਿ ਮਲੇਰਕੋਟਲਾ ਸ਼ਹਿਰ ਤੋਂ ਲੈ ਕੇ ਲਾਈ ਆ। ਸੋ ਦੇਖ ਸਕਦੇ ਹੋ, ਅਲੱਗ-ਅਲੱਗ ਰੇਂਜ ਦੀਆਂ ਨੇ, ਅਲੱਗ-ਅਲੱਗ ਵਰਕ ਨੇ, ਜਿੱਦਾਂ ਦਾ ਮਰਜ਼ੀ ਵਰਕ ਲੈ ਸਕਦੇ ਹੋ। ਤੇ ਵਰਕ ਦੇ ਵਿੱਚ ਮਤਲਬ ਕੋਈ ਕੰਪਰੋਮਾਈਜ਼ ਨਹੀਂ ਇਹਨਾਂ ਨੇ ਕੀਤਾ ਹੋਇਆ, ਪੂਰਾ ਫਿਨਿਸ਼ਿੰਗ ਦੇ ਨਾਲ ਔਰ ਪੂਰੀ ਚਮਕ ਦਾ ਵਰਕ ਹੈ। ਇਹ ਨਹੀਂ ਹੈਗਾ ਕਿ ਮੈਨੂੰ ਤਾਂ ਸਾਰੀਆਂ ਪਈਆਂ ਸੋਹਣੀਆਂ ਲੱਗ ਜਾਂਦੀਆਂ ਨੇ ਕਿ ਕਿੰਨੀਆਂ ਮੈਂ ਤੁਹਾਨੂੰ ਦਿਖਾਵਾਂ, ਓਨੀਆਂ ਥੋੜੀਆਂ। ਤੇ ਬਹੁਤ ਹੀ ਸੋਹਣੀ ਚਮਕ ਹੈ ਲੈਸਾਂ ਦੇ ਵਿੱਚ, ਜਿਹੜੀ ਕਿ ਇਦਾਂ ਹੀ ਤੁਹਾਡੇ ਸੂਟਾਂ ਤੇ ਬਰਕਰਾਰ ਰਹਿਣੀ ਹੈ, ਬਹੁਤ ਸੋਹਣੀ ਲੱਗਦੀ ਹੈ। ਅਗਰ ਤੁਸੀਂ ਆਪਣਾ ਕੋਈ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਇਹਨਾਂ ਕੋਲ, ਉਹ ਵੀ ਕਰਵਾ ਸਕਦੇ ਹੋ। ਬਾਕੀ ਜੋ ਜੋ ਫੈਸਿਲਿਟੀਆਂ ਨੇ ਉਹ ਤੁਹਾਨੂੰ ਵੀਡੀਓ ਦੇ ਐਂਡ ਤੇ ਆਪਾਂ ਦੱਸਾਂਗੇ ਜ਼ਰੂਰ। ਕਿੰਨੀਆਂ ਲੈਸਾਂ ਦਿਖਾਵਾਂ ਮੈਂ ਤੁਹਾਨੂੰ, ਓਨੀਆਂ ਥੋੜੀਆਂ, ਮੇਰਾ ਇੱਥੋਂ ਹੀ ਹਿੱਲਣ ਨੂੰ ਜੀ ਨਹੀਂ ਕਰਦਾ। ਬਹੁਤ ਸੋਹਣੀਆਂ ਸੋਹਣੀਆਂ ਲੈਸਾਂ ਨੇ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਤਲਬ ਦਿੱਤੇ ਹੋਏ ਨੇ, ਬਾ ਕਮਾਲ ਨੇ। ਇਹ ਵੀ ਦੇਖ ਸਕਦੇ ਹੋ ਤੁਸੀਂ, ਰੋਲ ਦੇ ਵਿੱਚ ਸਾਰੀਆਂ ਮਿਲ ਜਾਣੀਆਂ ਨੇ ਤੁਹਾਨੂੰ। ਇੱਕ ਵਾਰ ਸਾਰਿਆਂ ਤੇ ਨਿਗਾਹ ਮਰਾ ਦਿਓ। 120 ਰੁਪਏ ਦਾ 18 ਮੀਟਰ ਦਾ ਹੈ। ਬਹੁਤ ਸੋਹਣੀਆਂ ਲੈਸਾਂ ਨੇ ਤੇ ਮੇਰੇ ਕੋਲ ਐਕਸਪਲੇਨ ਵੀ ਨਹੀਂ ਕਰ ਹੁੰਦਾ, ਇੰਨਾ ਸੋਹਣਾ ਇਹਨਾਂ ਨੇ ਵਰਕ ਕੀਤਾ ਹੋਇਆ। ਜਿੰਨੀ ਮਰਜ਼ੀ ਤੁਸੀਂ ਵਿੱਥ ਦੇ ਵਿੱਚ ਲੈ ਸਕਦੇ ਹੋ ਇਹਨਾਂ ਨੂੰ, ਬਟ ਬਸ ਇੱਕ ਕੰਡੀਸ਼ਨ ਆ ਕਿ ਲੈਣਾ ਤੁਹਾਨੂੰ ਪੂਰਾ ਰੋਲ ਹੀ ਪੈਣਾ ਆ। ਸੋ ਉਸ ਤੋਂ ਬਾਅਦ ਆਪਾਂ ਆ ਜਾਂਦੇ ਆ ਜੀ ਔਰਗੈਂਜ਼ਾ ਟਿਸ਼ੂ ਦੇ ਵਿੱਚ ਜਰੀ ਦਾ ਵਰਕ ਹੋਇਆ ਹੋਇਆ, ਜਰੀ ਔਰ ਸਿੱਪੀ ਹੈ। 450 ਰੁਪਏ ਦਾ 9 ਮੀਟਰ ਹੈ, ਜਿਹੜਾ ਤੁਹਾਨੂੰ ਨੀਅਰ ਅਬਾਊਟ 50 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਮਿਲਣਾ ਆ। ਬਹੁਤ ਸੋਹਣਾ ਲੱਗੇਗਾ ਸੂਟ ਦੇ ਉੱਪਰ ਲੱਗਿਆ ਹੋਇਆ। ਤੇ ਜਲਦੀ ਆਪਾਂ ਆਪਣੇ ਬੁਟੀਕ ਤੇ ਵੀਡੀਓ ਅਪਲੋਡ ਕਰਾਂਗੇ, ਜੋ ਵੀ ਆਪਣਾ ਇੰਸਟਾਗ੍ਰਾਮ ਚੈਨਲ ਆ ਸੂਟਾਂ ਤੇ ਲੱਗੀਆਂ ਹੋਈਆਂ ਦੀ। ਸਾਡੇ ਕੋਲ ਕੰਮ ਹੀ ਇੰਨਾ ਹੁੰਦਾ ਕਿ ਸਾਨੂੰ ਵੀਡੀਓ ਅਪਲੋਡ ਕਰਨ ਦਾ ਟਾਈਮ ਨਹੀਂ ਮਿਲਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਹ ਵਾਲੀ ਲੈਸ ਦੀ, ਜਿਹੜੀ ਕਿ 360 ਰੁਪਏ ਦੀ 9 ਮੀਟਰ ਹੈ, ਨੀਅਰ ਅਬਾਊਟ 40 ਰੁਪਏ ਮੀਟਰ, 40 ਰੁਪਏ ਪਰ ਮੀਟਰ ਹਿਸਾਬ ਨਾਲ ਤੁਹਾਨੂੰ ਪੈ ਜਾਏਗੀ। ਔਰ ਕਲਰ ਤੁਸੀਂ ਇਸ ਦੇ ਵਿੱਚ ਵੀ ਦੇਖ ਸਕਦੇ ਹੋ, ਸਾਰੇ ਅਲੱਗ-ਅਲੱਗ ਕਲਰ ਤੁਹਾਨੂੰ ਮਿਲ ਜਾਣਗੇ। ਔਰ ਐਮਬ੍ਰੋਇਡਰੀ ਵਿੱਚ ਵੀ ਸਾਰੀ ਅਲੱਗ-ਅਲੱਗ ਕਲਰ ਮਿਲ ਜਾਣੇ ਆ ਤੁਹਾਨੂੰ। ਬਹੁਤ ਸੋਹਣੇ ਸੋਹਣੇ ਪੀਸ ਨੇ। ਸੋ ਇਹ ਆ ਗਈ ਜੀ ਉਸ ਤੋਂ ਬਾਅਦ 260 ਰੁਪਏ ਦੀ 9 ਮੀਟਰ, ਜਿਹੜੀ ਕਿ ਤੁਹਾਨੂੰ 28 ਤੋਂ 29 ਰੁਪਏ ਪਰ ਮੀਟਰ ਹਿਸਾਬ ਨਾਲ ਮਿਲ ਜਾਣੀ ਹੈ। ਬਹੁਤ ਸੋਹਣੀ ਹੈ ਲੈਸ, ਮਤਲਬ ਇਹ ਤੁਸੀਂ ਆਪਣੇ ਬੁਟੀਕ ਤੇ ਵੀ ਰੱਖ ਸਕਦੇ ਹੋ, ਜਿਹੜੀਆਂ ਕਿ ਤੁਹਾਡੀਆਂ ਲੱਗ ਹੀ ਜਾਣੀਆਂ ਨੇ। ਕੋਈ ਇਦਾਂ ਨਹੀਂ ਹੈਗਾ ਕਿ ਤੁਸੀਂ ਪੈਸਾ ਵੇਸਟ ਕਰਕੇ ਰੱਖ ਲਿਆ ਜਾਂ ਕਿੱਦਾਂ, ਨਹੀਂ, ਇਹ ਤੁਸੀਂ ਰੈਗੂਲਰ ਵੀ ਆਪਣੇ ਕਸਟਮਰ ਨੂੰ ਲਗਾ ਕੇ ਦੇ ਸਕਦੇ ਹੋ, ਤੁਹਾਡਾ ਕਸਟਮਰ ਖੁਸ਼ ਹੋ ਜਾਏਗਾ। ਨੈਕਸਟ ਆ ਗਈ 370 ਰੁਪਏ ਦੀ 9 ਮੀਟਰ, ਜਿਹੜੀ ਕਿ ਤੁਹਾਨੂੰ 41 ਤੋਂ 42 ਰੁਪਏ ਪਰ ਮੀਟਰ ਹਿਸਾਬ ਦੇ ਨਾਲ ਪੈ ਜਾਣੀ ਹੈ। ਬਹੁਤ ਸੋਹਣੀਆਂ ਲੈਸਾਂ ਨੇ ਤੇ ਤੁਹਾਡਾ ਕੋਈ ਪੈਸਾ ਵੇਸਟ ਨਹੀਂ ਹੈਗਾ। ਤੁਸੀਂ ਘੱਟ ਬਜਟ ਅਗਰ ਤੁਹਾਡਾ 5 ਤੋਂ 6 ਹਜ਼ਾਰ ਜਾਂ ਉਸ ਤੋਂ ਵੀ ਘੱਟ ਬਜਟ ਆ, ਉਨੇ ਕੁ ਦੀਆਂ ਲੈਸਾਂ ਲਿਜਾ ਕੇ ਆਪਣੇ ਬੁਟੀਕ ਤੇ ਰੱਖੋ, ਜਿਹੜੀਆਂ ਕਿ ਰੈਗੂਲਰ ਤੁਹਾਡੇ ਲੱਗ ਹੀ ਜਾਣੀਆਂ ਨੇ। ਔਰ ਉਸ ਤੋਂ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਇੰਨੇ ਜ਼ਿਆਦਾ ਡਿਜ਼ਾਈਨ ਨੇ ਐਕਸਪਲੇਨ ਨਹੀਂ ਕਰ ਸਕਦੇ ਹੈਗੇ, ਬਟ ਜਿੰਨੇ ਕੁ ਹੋਏ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਲਓ ਜੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਥੋੜੇ ਜਿਹੇ ਕੁਝ ਹੋਰ ਡਿਜ਼ਾਈਨ ਦਿਖਾਉਣੇ ਆ ਜਿਹੜੇ ਕਿ ਤੁਸੀਂ ਰੈਗੂਲਰ ਰੱਖ ਸਕਦੇ ਹੋ ਆਪਣੇ ਬੁਟੀਕ ਦੇ ਵਿੱਚ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਤੁਹਾਨੂੰ ਪੈ ਜਾਣਾ ਆ 50 ਰੁਪਏ ਦਾ 18 ਮੀਟਰ। ਤੇ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਆ, ਤੇ ਜਿਹੜਾ ਕਿ ਨੀਅਰ ਅਬਾਊਟ ਸਿਰਫ ਔਰ ਸਿਰਫ 2.5 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣਾ ਆ। ਬਹੁਤ ਸੋਹਣਾ ਡਿਜ਼ਾਈਨ ਆ। ਤੇ ਇਸ ਦੇ ਵਿੱਚ ਕਲਰ ਦੀ ਗੱਲ ਕਰੀਏ ਤਾਂ ਕਲਰ ਤੁਹਾਨੂੰ ਲਾਈਟ ਡਾਰਕ ਅਲੱਗ-ਅਲੱਗ ਮਿਲ ਜਾਣਗੇ। ਬਹੁਤ ਸੋਹਣੇ ਕਲਰ ਨੇ, ਮਲਟੀ ਦੇ ਵਿੱਚ ਹੀ ਇਹ ਆ ਰਹੇ ਨੇ ਇਹ। ਸੋ ਇਸ ਤੋਂ ਬਾਅਦ ਇਹ ਵਾਲੀ ਲੈਸ ਦੇਖ ਸਕਦੇ ਹੋ ਤੁਸੀਂ, ਜਿਹੜੀ ਕਿ ਪੈਣੀ ਹੈ ਤੁਹਾਨੂੰ 65 ਰੁਪਏ ਦੀ 18 ਮੀਟਰ, ਜਿਹੜੀ ਕਿ ਸਿਰਫ ਔਰ ਸਿਰਫ 3.5 ਰੁਪਏ ਤੋਂ ਲੈ ਕੇ 4 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪੈਣੀ ਹੈ, 65 ਰੁਪਏ ਦੀ 18 ਮੀਟਰ। ਕਲਰ ਇਸ ਦੇ ਵਿੱਚ ਵੀ ਤੁਹਾਨੂੰ ਲਾਈਟ ਡਾਰਕ ਅਲੱਗ-ਅਲੱਗ ਮਿਲ ਜਾਣਗੇ। ਸੋ ਉੱਪਰ ਵੀ ਦੇਖ ਸਕਦੇ ਹੋ, ਮਲਟੀ ਕਲਰ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਹੈ ਇਹਨਾਂ ਕੋਲ। ਔਰ ਇਹ ਬਹੁਤ ਸੋਹਣੀ ਲੱਗ ਰਹੀ ਹੈ ਲੈਸ, ਜਿਹੜੀ ਕਿ 120 ਰੁਪਏ ਦੀ 18 ਮੀਟਰ ਹੈ। ਬਹੁਤ ਸੋਹਣੀ ਲੱਗ ਰਹੀ ਹੈ ਮਲਟੀ ਦੇ ਵਿੱਚ। ਨੀਅਰ ਅਬਾਊਟ 6.5 ਤੋਂ ਲੈ ਕੇ 7 ਰੁਪਏ ਪਰ ਮੀਟਰ ਹਿਸਾਬ ਨਾਲ ਤੁਹਾਨੂੰ ਇਹ ਲੈਸ ਪੈਣੀ ਹੈ। ਕਲਰ ਦੇਖ ਸਕਦੇ ਹੋ, ਔਰ ਇਸ ਦੇ ਵਿੱਚ ਕਲਰ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਅਲੱਗ-ਅਲੱਗ ਪੈਣੇ ਆ, ਜਿਹੜਾ ਕਿ 120 ਰੁਪਏ ਦੀ 18 ਮੀਟਰ ਪੈਣੀ ਹੈ ਤੁਹਾਨੂੰ, 6.5 ਤੋਂ 7 ਰੁਪਏ ਮੀਟਰ ਹਿਸਾਬ ਨਾਲ ਪੈਣੀ ਹੈ। ਅਗਲਾ ਡਿਜ਼ਾਈਨ ਇਹ ਦੇਖ ਸਕਦੇ ਹੋ, ਸਿੱਪੀ ਦੇ ਵਿੱਚ ਹੈ, ਮਲਟੀ ਔਰ ਸਿੱਪੀ ਲੱਗੀ ਹੋਈ ਹੈ। ਇਹ ਵੀ ਉਹੀ ਪ੍ਰਾਈਸ 120 ਦੀ 18 ਮੀਟਰ, ਨੀਅਰ ਅਬਾਊਟ 6.5 ਤੋਂ 7 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈਣੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਮਲਟੀ ਦੇ ਵਿੱਚ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ। ਇੱਕ ਆਹ ਵਾਲਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਲੱਗਦਾ ਆ, ਜਿਹੜੇ ਕਿ ਰੈਗੂਲਰ ਤੁਹਾਡੇ ਬੁਟੀਕ ਤੇ ਚੱਲਣ ਵਾਲੇ ਆ। ਅਗਰ ਤੁਸੀਂ ਘਰ ਵੀ ਆਪਦੇ ਲਈ ਵੀ ਸਟਿਚਿੰਗ ਕਰਦੇ ਹੋ ਤਾਂ ਇਹ ਰੈਗੂਲਰ ਨੇ ਜਿਹੜੇ ਤੁਸੀਂ ਲਿਜਾ ਕੇ ਰੱਖ ਸਕਦੇ ਹੋ, ਕਿਤੇ ਨਾ ਕਿਤੇ ਤੁਹਾਡੇ ਸੂਟਸ ਵਗੈਰਾ ਤੇ ਕੰਮ ਆ ਜਾਣੀ ਹੈ, ਜਿਹੜੀ ਕਿ 120 ਰੁਪਏ ਦੀ 18 ਮੀਟਰ ਦਾ ਰੋਲ ਮਿਲਣਾ ਹੈ ਤੁਹਾਨੂੰ। ਬਹੁਤ ਸੋਹਣਾ ਆ। ਲਾਈਟ ਕਲਰ ਵੀ ਲੈ ਸਕਦੇ ਹੋ, ਡਾਰਕ ਵੀ ਲੈ ਸਕਦੇ ਹੋ, ਜਿੱਦਾਂ ਦੇ ਮਰਜ਼ੀ। ਔਰ ਇਹ ਸਿੱਪੀ ਦੇ ਵਿੱਚ ਆ ਜਾਂਦੇ ਨੇ। ਉਸ ਤੋਂ ਬਾਅਦ ਦੇਖਿਓ, ਜਿਹੜੇ ਕਿ ਸਿੱਪੀ ਦੇ ਵਿੱਚ ਆ ਜਾਂਦੇ, 150 ਦੀ 45 ਮੀਟਰ ਪੈਣੀ ਹੈ, ਜਿਹੜੀ ਕਿ ਮਲਟੀ ਦੇ ਵਿੱਚ ਵੀ ਮਿਲ ਜੇਗੀ ਤੁਹਾਨੂੰ ਔਰ ਇੱਕ ਕਲਰ ਦੇ ਵਿੱਚ ਲੈਣੀ ਹੈ ਉਹ ਵੀ ਮਿਲ ਜੇਗੀ। ਨੀਅਰ ਅਬਾਊਟ 3.5 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲਣੀ ਹੈ ਤੁਹਾਨੂੰ। ਤੁਸੀਂ ਵਿਸ਼ਵਾਸ ਨਹੀਂ ਕਰਦੇ ਹੋਣੇ ਕਿ 3.5 ਰੁਪਏ ਪਰ ਮੀਟਰ, ਬਟ ਤੁਹਾਨੂੰ ਵੀਡੀਓ ਦੇ ਲਾਸਟ ਦੇ ਉੱਪਰ ਆਪਾਂ ਸ਼ਾਪ ਦਾ ਐਡਰੈਸ ਦਵਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨਾਲ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਕੇ ਵੀ ਆਪਣੇ ਅੱਖੀਂ ਦੇਖ ਕੇ, ਰੇਟ ਪੁੱਛ ਕੇ ਲੈ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਔਰ ਬਲੈਕ ਦੇ ਵਿੱਚ ਤਾਂ ਮੈਨੂੰ ਬਹੁਤ ਸੋਹਣੇ ਲੱਗਦੇ ਨੇ। ਲੱਗਦਾ ਅੱਜ ਬਲੈਕ ਰੋਲ ਇੱਕ ਲੈਣਾ ਹੀ ਪੈਣਾ, ਕੋਈ ਨਾ ਕੋਈ ਸੂਟ ਗੁਰਪ੍ਰੀਤ ਨੂੰ ਆਰਡਰ ਕਰਨਾ ਪੈਣਾ ਹੈ। ਸੋ ਆਪਾਂ ਆਪਣੇ ਬੁਟੀਕ ਤੇ ਬਹੁਤ ਲੈਸਾਂ ਇੱਥੋਂ ਹੀ ਲੈ ਕੇ ਜਾਂਦੇ ਹਾਂ ਜਿਹੜੀਆਂ ਯੂਜ਼ ਕਰਦੇ ਹਾਂ। ਆਪਣੇ ਕੋਲ ਥੋੜਾ ਟਾਈਮ ਨਹੀਂ ਹੁੰਦਾ ਹੈਗਾ ਵੀਡੀਓ ਅਪਲੋਡ ਕਰਨ ਦਾ, ਆਪਾਂ ਕਸਟਮਰ ਨੂੰ ਵੀ ਰੈਡੀ ਕਰਕੇ ਦੇਈਦੇ ਨੇ ਔਰ ਆਪਣੇ ਲਈ ਵੀ ਰੈਡੀ ਕਰਦੇ ਹਾਂ, ਜਿਹੜੇ ਕਿ ਬਹੁਤ ਘੱਟ ਬਜਟ ਦੇ ਵਿੱਚ ਹੋ ਜਾਂਦੇ ਨੇ। ਅਗਰ ਕੋਸ਼ਿਸ਼ ਕਰਾਂਗੇ, ਅਗਰ ਕੁਝ ਸੂਟ ਸਾਡੇ ਕੋਲ ਇਦਾਂ ਦੇ ਪਏ ਹੋਏ ਤਾਂ ਆਪਾਂ ਵੀਡੀਓ ਦੇ ਨਾਲ ਨਾਲ ਉਹਨਾਂ ਦੀ ਪਿਕ ਜ਼ਰੂਰ ਮੈਂਸ਼ਨ ਕਰਾਂਗੇ। ਬਾਕੀ ਤੁਸੀਂ ਸਾਡੀਆਂ ਆਈਡੀਜ਼ ਦੇ ਉੱਪਰ ਦੇਖਦੇ ਰਹਿੰਦੇ ਹੋ ਸੂਟ ਵਗੈਰਾ। ਸੋ ਆਪਾਂ ਸਾਰੀਆਂ ਲੈਸਾਂ ਨੇ ਜਿਹੜੇ ਇੱਥੋਂ ਹੀ ਲੈ ਕੇ ਜਾਣਾ, ਜਿਹੜੇ ਕਿ ਲੈਸਾਂ ਦਾ ਭੰਡਾਰ ਹੈ ਮਲੇਰਕੋਟਲੇ ਦੇ ਵਿੱਚ। ਤੁਹਾਨੂੰ ਵੀਡੀਓ ਦੇ ਲਾਸਟ ਤੇ ਐਡਰੈਸ ਦਿੱਤਾ ਜਾਊਗਾ।
35 ਰੁਪਏ ਦਾ ਰੋਲ।
ਓਕੇ, ਨੈਕਸਟ ਇਹ ਪਾਈਪਿੰਗ ਦੀ ਤਰ੍ਹਾਂ ਯੂਜ਼ ਹੁੰਦਾ ਹੈ। ਇਹ ਪਾਈਪਿੰਗ ਦੀ ਤਰ੍ਹਾਂ ਯੂਜ਼ ਹੁੰਦਾ ਜੀ। 35 ਰੁਪਏ ਦਾ ਰੋਲ, ਜਿਹੜਾ ਕਿ ਤੁਹਾਨੂੰ ਪੈਣਾ ਹੈ ਸਿਰਫ ਔਰ ਸਿਰਫ 1 ਰੁਪਿਆ 94 ਪੈਸੇ, ਮਤਲਬ ਨੀਅਰ ਅਬਾਊਟ ਉਹੀ 2 ਰੁਪਏ ਦਾ ਪੈਣਾ ਹੈ ਤੁਹਾਨੂੰ। 35 ਰੁਪਏ ਦਾ ਪੂਰਾ ਰੋਲ ਮਿਲਣਾ ਹੈ। ਕਲਰ ਦੀ ਗੱਲ ਕਰੀਏ ਤਾਂ ਕਲਰ ਇਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਮਿਲ ਜਾਣੇ ਆ। ਬਹੁਤ ਸੋਹਣੇ ਨੇ ਸਾਰੇ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ, ਹਰ ਇੱਕ ਤਰ੍ਹਾਂ ਦਾ ਮਿਲ ਜਾਏਗਾ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਇੰਨੀ ਜ਼ਿਆਦਾ ਜਿਹੜੀ ਕੁਆਂਟੀਟੀ ਆ ਉਹ ਦਿਖਾ ਨਹੀਂ ਸਕਦੇ ਹੈਗੇ ਜਿੰਨੀ ਜ਼ਿਆਦਾ ਇਹਨਾਂ ਕੋਲ ਹੈਗੀ ਆ। ਕਲਰ ਉਹਦੇ ਵਿੱਚ ਇਹ ਪਏ ਨੇ ਸਾਰੇ, ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ ਹੀ, ਆਲਮੋਸਟ ਕਲਰ ਮਿਲ ਜਾਣਗੇ, ਡਾਰਕ ਕੀ, ਲਾਈਟ ਕੀ। ਅਗਰ ਹੁਣ ਇੰਗਲਿਸ਼ ਕਲਰ ਦਾ ਚਾਰਟ ਚੱਲਦਾ ਹੈ ਜ਼ਿਆਦਾ, ਉਹ ਵੀ ਤੁਹਾਨੂੰ ਸਾਰੇ ਮਿਲ ਜਾਣਗੇ ਲੈਸਾਂ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਲੈਸਾਂ ਦੀ ਕਲੈਕਸ਼ਨ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਮਲੇਰਕੋਟਲਾ ਸ਼ਹਿਰ ਦੇ ਵਿੱਚ। ਅਗਰ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ ਸਾਬਰ ਲੈਸ ਏਜੰਸੀ, ਜਿਹੜੀ ਕਿ ਪੈ ਜਾਣਾ ਇਹ ਵਾਲਾ ਤੁਸੀਂ ਵਿਜ਼ਿਟਿੰਗ ਕਾਰਡ ਤੇ ਦੇਖ ਸਕਦੇ ਹੋ, ਔਰ ਕੰਟੈਕਟ ਨੰਬਰ ਇਹਨਾਂ ਦਾ ਹੈਗਾ ਜਿਹੜਾ ਦਿੱਤਾ ਹੋਇਆ 92565 73754, 90560 73754। ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਔਰ ਕਈ ਕਸਟਮਰਾਂ ਦੇ ਪਹਿਲੀ ਵੀਡੀਓ ਦੇ ਉੱਪਰ ਇਹ ਸੀਗੇ ਕਮੈਂਟ ਕਿ ਅਗਰ ਅਸੀਂ ਆਰਡਰ ਕਰਨਾ ਹੈ ਤਾਂ ਕੋਈ ਇਹਨਾਂ ਨੇ ਲਿਮਟ ਤਾਂ ਨਹੀਂ ਰੱਖੀ ਹੋਈ ਕਿ ਤੁਸੀਂ 2000 ਤੋਂ ਘੱਟ ਨਹੀਂ ਆਰਡਰ ਕਰ ਸਕਦੇ ਜਾਂ 3000 ਤੋਂ? ਨਹੀਂ ਜੀ, ਕੋਈ ਲਿਮਟ ਨਹੀਂ ਹੈਗੀ, ਚਾਹੇ ਤੁਸੀਂ 50 ਰੁਪਏ ਦਾ ਆਰਡਰ ਦਵੋ, ਮਤਲਬ ਜਿੰਨਾ ਮਰਜ਼ੀ ਤੁਸੀਂ ਆਰਡਰ ਆਪਣੇ ਘਰ ਬੈਠੇ ਦੇ ਸਕਦੇ ਹੋ। ਬੁਟੀਕ ਵਾਲਿਆਂ ਲਈ ਸਪੈਸ਼ਲ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਅਗਰ ਤੁਸੀਂ ਲੈਸ ਦੀ ਸੇਲ ਦਾ ਵੀ ਕੰਮ ਘਰ ਬੈਠੇ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਇੱਥੇ ਆ ਕੇ ਆਪਣੇ ਘੱਟ ਬਜਟ ਦੇ ਵਿੱਚ 2 ਤੋਂ 3000 ਦੇ ਵਿੱਚ ਲੈਸਾਂ ਲੈ ਕੇ ਜਾਓ ਤੇ ਈਜ਼ੀਲੀ ਆਪਣੇ ਘਰ ਬੈਠੇ ਸੇਲ ਕਰ ਸਕਦੇ ਹੋ, ਇਸ ਤਰ੍ਹਾਂ ਹੀ ਕਲੈਕਸ਼ਨ ਵਧਾ ਸਕਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਮੇਰੇ ਲਾਗੇ ਤਾਗੇ ਦੇਖ ਰਹੇ ਹੋ ਕਿ ਥੋੜੀਆਂ ਹੋਰ ਹੈਵੀ ਲੈਸਾਂ ਆ ਗਈਆਂ, ਜਿਹੜੀਆਂ ਕਿ ਤੁਹਾਨੂੰ ਆਪਣੇ ਦੂਸਰੇ ਚੈਨਲ ਅੰਮ੍ਰਿਤ ਗਿੱਲ ਬਲੌਗਸ ਦੇ ਉੱਪਰ ਕੱਲ ਅਪਲੋਡ ਹੋਏਗਾ। ਇਹ ਵਾਲਾ ਪਾਰਟ 3 ਦੇ ਵਿੱਚ ਬਲੌਗ ਜਿਹੜਾ ਹੈਗਾ ਆ ਅਲੱਗ ਤੋਂ ਇੱਕ ਅਪਲੋਡ ਹੋਏਗਾ, ਜਿਸ ਦੇ ਵਿੱਚ ਮਤਲਬ ਇਸ ਤੋਂ ਵੀ ਹੈਵੀ ਲੈਸਾਂ ਆਉਣਗੀਆਂ, ਜਿਨ੍ਹਾਂ ਦੇ ਵਿੱਚ ਮੋਤੀ ਵਰਕ, ਮਿਰਰ ਵਰਕ, ਅਲੱਗ-ਅਲੱਗ ਤਰ੍ਹਾਂ ਦਾ ਵਰਕ ਦਿਖਾਇਆ ਜਾਏਗਾ। ਕੱਲ ਵਾਲੇ ਅੰਮ੍ਰਿਤ ਗਿੱਲ ਬਲੌਗ ਦੇ ਉੱਪਰ ਤੁਹਾਨੂੰ ਸ਼ੋਅ ਹੋ ਜਾਏਗਾ ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਪਾ ਦੇਵਾਂਗੇ ਚੈਨਲ ਦਾ, ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਕੱਲ ਅਪਲੋਡ ਹੋਏਗਾ। ਸੋ ਚਲੋ ਜੀ, ਇਸ ਦੇ ਨਾਲ ਹੀ ਆਪਾਂ ਐਂਡ ਕਰਦੇ ਹਾਂ ਅੱਜ ਵਾਲੀ ਵੀਡੀਓ ਦੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਲੈਸਾਂ ਦਾ ਇਹ ਭੰਡਾਰ ਤੇ ਲੈਸਾਂ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਸੀਂ ਕਿਤੇ ਵੀ ਬੈਠੇ ਹੋ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਇੰਗਲੈਂਡ, ਕਿਤੇ ਵੀ ਬੈਠੇ ਆਪਣਾ ਆਰਡਰ ਪਲੇਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਨਾਲ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। Thank you.